ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਫੇਰ ਆਪਾਂ ਨੇ ਪਾ ਲਿਆ ਪੰਪ। ਟਾਈਮ ਉਹੀ ਤਕਰੀਬਨ ਸਵੇਰ ਦੇ ਸੱਤ ਵੱਜ ਗਏ ਤੇ ਸਪਰੇਅ ਦਾ ਕੰਮ ਤਾਂ ਤਕਰੀਬਨ ਕੱਲ੍ਹ ਮੁੱਕ ਗਿਆ ਸੀ। ਸਾਰੀ ਜੀਰੀ ਤੇ ਸਪਰੇਅ ਤਾਂ ਹੋ ਗਈ, ਸੁੰਡੀ ਦੀ, ਉੱਲੀ ਦੀ ਤੇ ਤੇਲੇ ਦੀ। ਤੇ ਕੱਲ੍ਹ ਛੱਬੀ ਦੇ ਵਿੱਚ ਲਾਸਟ ਸਪਰੇਅ ਕਰੀ ਸੀ, ਉਹਦੇ ਵਿੱਚ ਨਾ ਡੋਡੀ ਬਹੁਤ ਸੀ, ਡੋਡੀ ਜੀ ਪੈ ਗਈ ਬਹੁਤ, ਹਲਦੀ ਕਹਿ ਲਓ, ਕੋਈ ਡੋਡੀ ਕਹਿ ਦਿੰਦਾ, ਕੋਈ ਹਲਦੀ ਕਹਿ ਦਿੰਦਾ, ਤੇ ਉਹ ਰੋਗ ਕਾਫੀ ਵੱਧ ਗਿਆ ਪਛੇਤੀ ਜੀਰੀ ਨੂੰ, ਖਾਸ ਕਰਕੇ ਜਿਹੜੀ ਵੀਹ ਜੁਲਾਈ ਦੀ ਲੱਗੀ ਹੈ। ਦੋ ਪਲਾਟ ਨੇ, ਇੱਕ ਲੱਗਿਆ ਹੋਇਆ ਆਪਣਾ ਗਿਆਰਾਂ ਬਾਰਾਂ ਤਰੀਕ ਦਾ, ਹਨਾ ਗਿਆਰਾਂ ਬਾਰਾਂ ਤਰੀਕ ਦਾ ਲੱਗਿਆ ਉੱਪਰਲਾ ਖੇਤ,
ਗਿਆਰਾਂ ਬਾਰਾਂ ਅਗਸਤ ਦਾ,
ਗਿਆਰਾਂ ਬਾਰਾਂ ਜੁਲਾਈ ਦਾ ਲੱਗਿਆ ਹੋਇਆ, ਤੇ ਇੱਕ ਹੈਗਾ ਵੀਹ ਜੁਲਾਈ ਦਾ ਲੱਗਿਆ ਹੋਇਆ। ਤੇ ਉਹਦੇ ਵਿੱਚੋਂ ਜਿਹੜਾ ਲੇਟ ਲੱਗਿਆ ਉਹਦੇ ਵਿੱਚ ਹਲਦੀ ਜ਼ਿਆਦੇ ਆ, ਤੇ ਉਹਦੇ ਵਾਸਤੇ ਆਪਾਂ ਲਿਆਂਦੀ ਆ ਜੀ ਦਵਾਈ ਕਾਪਰ। ਕਾਪਰ ਆਹ ਸਾਲਟ ਦਾ, ਦਵਾਈ ਦਾ ਕੋਈ ਮਤਲਬ ਨਹੀਂਗਾ। ਆਹ ਜਿਹੜੇ ਸਾਲਟ ਨੇ ਆਹ ਸੀਗੇ ਜਿਹੜੇ ਸਾਲਟ ਨੇ, ਦਵਾਈ ਆਪਾਂ ਨੇ ਪਾਉਣੀ ਹੈ। ਤਕਰੀਬਨ ਪਾਉਣਾ ਜੀ ਆਪਾਂ ਨੇ ਤਿੰਨ ਪੈਕਟ ਪਾਉਣੇ ਨੇ, ਅੱਧਾ ਅੱਧਾ ਕਿਲੋ, ਯਾਨੀ ਕਿ ਡੇਢ ਕਿਲੋ, ਡੇਢ ਕਿਲੋ ਪਾਵਾਂਗੇ ਆਪਾਂ। ਇਹ ਛੇ ਸੱਤ ਵਿੱਘੇ ਥਾਂ ਦਾ ਇਹ ਇੱਕ ਪੈਕਟ ਪਾਉਣਾ, ਤੇ ਉਸ ਹਿਸਾਬ ਨਾਲ ਆਪਾਂ ਤਿੰਨ ਪਾ ਤੇ ਕੁੱਲ ਇਹਦੀ ਕੁਆਂਟੀਟੀ ਜਿਹੜੀ ਡੇਢ ਕਿਲੋ ਆ, ਇਹ ਅੱਧਾ ਅੱਧਾ ਕਿਲੋ ਦਾ ਇੱਕ, ਪੰਜ ਸੌ ਗ੍ਰਾਮ ਪੰਜ ਸੌ ਗ੍ਰਾਮ ਦੇ ਨੇ ਸਾਰੇ, ਤਿੰਨੇ ਪਾ ਦਾਂਗੇ। ਤੇ ਪਾਣੀ ਪਾ ਲਿਆ ਆਪਾਂ ਨੇ ਅੱਠ ਸੌ ਲੀਟਰ। ਪਾਣੀ ਬਹੁਤ ਪਾਇਆ। ਪਾਣੀ ਉਹ ਕਹਿੰਦੇ ਵੀ ਜੇ ਪਾਣੀ ਜ਼ਿਆਦਾ ਲਾਓਗੇ ਤਾਂ ਜ਼ਿਆਦਾ ਵਧੀਆ ਕੰਮ ਕਰੂ, ਜੇ ਘੱਟ ਪਾਣੀ ਲਾਇਆ ਤਾਂ ਜੀਰੀ ਦੇ ਪੱਤਿਆਂ ਨੂੰ ਨੁਕਸਾਨ ਕਰੂ। ਇਸ ਕਰਕੇ ਅਸੀਂ ਅੱਠ ਸੌ ਲੀਟਰ ਪਾਣੀ ਪਾ ਲਿਆ, ਇਹਦੇ ਵਿੱਚ ਦਿਖਦਾ ਨਹੀਂ ਗਾ ਹੁਣ। ਅੱਠ ਸੌ ਲੀਟਰ ਪਾਣੀ ਪਾ ਲਿਆ ਤੇ ਹੁਣ ਦਵਾਈ ਘੋਲ ਗਈ। ਪਾ ਲਏ ਜੀ ਤਿੰਨੇ ਪੈਕਟ ਆਪਾਂ ਨੇ ਬਾਲਟੀ 'ਚ, ਤੇ ਹੁਣ ਇਹਨੂੰ ਦੋ ਕੁ ਮਿੰਟ ਵਾਸਤੇ ਪਿਆ ਰਹਿਣ ਦੇਣਾ, ਫਿਰ ਘੋਲ ਕੇ ਪੰਪ 'ਚ ਪਾ ਦਿਆਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਹਲਦੀ ਰੋਗ ਹੈ ਇੱਕ ਸੌ ਛੱਬੀ ਤੇ ਪੀ ਆਰ ਇੱਕ ਸੌ ਛੱਬੀ ਤੇ ਹਲਦੀ ਰੋਗ ਆ, ਉਹਦੇ ਵਾਸਤੇ ਤੁਸੀਂ ਕੀ ਕੀ ਪਾਉਂਦੇ ਹੋ। ਆਪਾਂ ਨੇ ਤਾਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਹਾਂ ਇਹਦੇ ਤੇ, ਪਿਛਲੇ ਸਾਲ ਲਾਈ ਸੀ ਉਹਦੇ ਤੇ ਆਪਾਂ ਨੂੰ ਡੋਡੀ ਇੰਨੀ ਪਈ ਨਹੀਂ ਸੀ। ਇਸ ਵਾਰੀ ਥੋੜ੍ਹਾ ਜਿਹਾ ਜ਼ਿਆਦਾ ਅਟੈਕ ਹੈ। ਜਿਹੜੀ ਵੀਹ ਜੁਲਾਈ ਨੂੰ ਲਾਈ ਸੀ, ਵੀਹ ਇੱਕੀ ਜੁਲਾਈ ਨੂੰ ਜਿਹੜੀ ਪੀ ਆਰ ਇੱਕ ਸੌ ਛੱਬੀ ਲਾਈ ਸੀ, ਉਹਦੇ ਤੇ ਜ਼ਿਆਦਾ ਅਟੈਕ ਹੈ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਿਹੜੀ ਸਪਰੇਅ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਦਵਾਈ ਦੀ ਸਪਰੇਅ ਕਰਦੇ ਹੋ। ਤੇ ਚਲੋ ਹੁਣ ਪਾ ਦਈਏ ਦਵਾਈ। ਇਹ ਜਿਹੜੀ ਦਵਾਈ ਹੈ ਕਾਪਰ ਹੈਗਾ, ਇਹ ਫੰਗੀਸਾਈਡ ਹੈ, ਇਹ ਕੱਲੀ ਇਹ ਕਰਨੀ ਹੈ। ਦਵਾਈਆਂ ਵਾਲੇ ਮੁੰਡੇ ਨੇ ਵੀ ਆਪਾਂ ਨੂੰ ਦੱਸਿਆ, ਵੈਸੇ ਹੋਰ ਵੀ ਮੈਂ ਮਤਲਬ ਪਤਾ ਕੀਤਾ, ਸਾਰੇ ਕਹਿੰਦੇ ਵੀ ਕਿਸੇ ਦਵਾਈ ਦੇ ਵਿੱਚ ਨਹੀਂ ਰਲਾਉਣਾ, ਨਾ ਇਹ ਉੱਲੀ ਵਾਲੀ, ਸੁੰਡੀ ਵਾਲੀ, ਤੇਲੇ ਵਾਲੀ ਜਾਂ ਨਾ ਤਾਕਤ ਵਾਲੀ, ਕਿਸੇ ਵੀ ਦਵਾਈ ਦੇ ਵਿੱਚ ਨਹੀਂ ਰਲਾ ਕੇ ਕਰਨੀ, ਇਹ ਕੱਲੀ ਕਰਨੀ ਹੈ। ਔਰ ਇਹਨੂੰ ਪਾਣੀ ਵੱਧ ਤੋਂ ਵੱਧ ਲਾਉਣਾ, ਘੱਟ ਤੋਂ ਘੱਟ ਕਹਿੰਦੇ ਨੇ ਵੀ ਦੋ ਸੌ ਲੀਟਰ ਪਰ ਏਕੜ ਦੇ ਹਿਸਾਬ ਨਾਲ ਪਾਣੀ ਲਾਓ।
ਯਾਨੀ ਕਿ ਚਾਲੀ ਲੀਟਰ ਪਰ ਵਿੱਘੇ ਦੇ ਹਿਸਾਬ ਨਾਲ ਪਾਣੀ ਆਪਾਂ ਤਾਂ ਪਾ ਲਿਆ ਅੱਠ ਸੌ ਲੀਟਰ ਪਾਣੀ ਪੰਪ 'ਚ। ਚਾਰ ਏਕੜਾਂ ਦਾ ਤਕਰੀਬਨ ਆਪਣੀ ਜਿਹੜੀ ਜੀਰੀ ਇੱਕ ਸੌ ਛੱਬੀ ਉਹ ਘੱਟ ਆ। ਤੇ ਚੱਲੀਏ ਹੁਣ, ਬੰਦਾ ਆਉਣ ਵਾਲਾ ਆਪਣਾ ਮੁੰਡਾ ਜਿਹੜਾ ਸਪਰੇਅ ਕਰਾਉਂਦਾ ਰਜੇਸ਼, ਤੇ ਬਸ ਚੱਲਦੇ ਆ ਆਪਾਂ ਪੰਪ ਲੈ ਕੇ। ਪੰਪ ਸਟਾਰਟ ਕਰਕੇ ਘਰੀ ਚਲਾ ਲਿਆ ਤੇ ਜਿਹੜੀ ਪਾਈਪ ਦੇ ਵਿੱਚ ਦੂਜੀ ਦਵਾਈ ਸੀ ਕੱਲ ਸਪਰੇਅ ਕਰਦੇ ਤੇ ਉੱਲੀ ਤੇ ਸੁੰਡੀ ਵਾਲੀ, ਤੇ ਉਹ ਦਵਾਈ ਨਿਕਲ ਕੇ ਪਾਈਪ ਦੇ ਵਿੱਚ ਆਹ ਦਵਾਈ ਆ ਜੂ। ਪਰ ਇਹ ਘਰੀ ਚਲਾਉਣਾ ਪਊਗਾ। ਕਈ ਵਾਰੀ ਆਪਾਂ ਗਲਤੀ ਕਰ ਜਾਂਦੇ ਆ ਵੀ ਆਪਾਂ ਉਦਾਂ ਹੀ ਚਲਾ ਦਿੰਦੇ ਆ। ਇਹ ਸਾਡੇ ਨਾਲ ਇਸ ਵਾਰੀ ਬਣੀ ਆ ਥੋੜੀ ਜੀ, ਅਸੀਂ ਇਦਾਂ ਹੀ ਚਲਾਤਾ ਤਾਂ ਉੱਥੇ ਸੁੰਡੀ ਦਾ ਥੋੜਾ ਜਿਹਾ ਅਟੈਕ ਸੀਗਾ ਪਿਛਲੀ ਸਪਰੇਅ ਨੂੰ ਇੱਕ ਮੋਟਰ ਤੇ, ਤੇ ਉੱਥੇ ਸੁੰਡੀ ਰਹਿ ਗਈ। ਬਾਅਦ ਚ ਸੋਚੀ ਗਿਆ ਵੀ ਇਹ ਸੁੰਡੀ ਕਿਵੇਂ ਰਹਿ ਗਈ, ਤਾਂ ਉਹ ਪੰਪ ਦੇ ਵਿੱਚ ਜਿਹੜੀ ਪਿਛਲੀ ਦਵਾਈ ਸੀ ਕੱਦੂਆਂ ਤੇ ਤਾਕਤ ਦੀ ਦਵਾਈ ਕੀਤੀ ਹੋਈ ਸੀਗੀ, ਤਾਂ ਤਾਂ ਕਰਕੇ ਵੀ ਹੁਣ ਆਪਾਂ ਨੇ ਇੱਥੇ ਪੰਪ ਦੇ ਵਿੱਚ ਹੀ ਦਵਾਈ ਘੁਮਾ ਲੈਣੀ ਹੈ। ਪਾਈਪ ਦੇ ਵਿੱਚ ਦੂਜੀ ਦਵਾਈ ਅੱਜ ਵਾਲੀ ਆ ਜਾਊਗੀ, ਤਾਂ ਪਾਈਪ ਜਦੋਂ ਵਿਛਾ ਕੇ ਸ਼ੁਰੂ ਕਰਾਂਗੇ ਤਾਂ ਇਹੀ ਦਵਾਈ ਦੀ ਜਿਹੜੀ ਸਪਰੇਅ ਆ ਉਹ ਹੋਣੀ ਸਟਾਰਟ ਹੋ ਜੂਗੀ। ਤੇ ਓਨਾ ਚਿਰ ਹਜੇ ਮੁੰਡਾ ਵੀ ਨਹੀਂ ਆਇਆ ਸਪਰੇਅ ਵਾਲਾ ਜਿਹਨੇ ਕਰਵਾਉਣੀ ਹੈ ਨਾਲ, ਸੋਨੀ ਉਹਨੂੰ ਲੈਣ ਗਿਆ। ਚਲ ਜਦ ਤੱਕ ਇਹਨੇ ਦਵਾਈ ਘੁੰਮਦੀ ਆ ਪੰਪ 'ਚ। ਪਹੁੰਚ ਗਏ ਜੀ ਖੂਹ ਵਾਲੀ ਮੋਟਰ ਤੇ, ਤੇ ਪਾਈਪ ਲਾ ਕੇ ਖੰਡਿਆਉਣ। ਤੇ ਟਾਈਮ ਤਕਰੀਬਨ ਅੱਠ ਵੱਜ ਗਏ, ਪੂਰੇ ਸਹੀ ਅੱਠ ਵੱਜ ਕੇ ਇੱਕ ਮਿੰਟ ਹੋ ਗਿਆ। ਤੇ ਪਾਈਪ ਖੰਡਿਆਉਣ ਲੱਗ ਹੁਣ ਦੇਖਦੇ ਆ ਕਿੰਨਾ ਕੁ ਟਾਈਮ ਲੱਗੂ ਸਪਰੇਅ ਕਰਨ ਨੂੰ। ਆਹ ਦੇਖੋ, ਆਹ ਜੀਰੀ ਜਿਹੜਾ ਪਲਾਟ ਇੱਧਰਲੇ ਪਾਸੇ ਮੋਟਰ ਤੋਂ, ਇਹ ਤਾਂ ਹੈਗਾ ਗਿਆਰਾਂ ਬਾਰਾਂ ਜੁਲਾਈ ਦਾ ਲੱਗਿਆ ਹੋਇਆ, ਇਹਦੇ ਵਿੱਚ ਤਾਂ ਕਾਫੀ ਘੱਟ ਆ ਡੋਡੀ ਦੀ ਸ਼ਿਕਾਇਤ। ਤੇ ਜਿਹੜਾ ਇੱਧਰਲਾ ਪਲਾਟ ਆ ਆਹਾ, ਤੇ ਇਹਦੇ ਵਿੱਚ ਹਲਦੀ ਦੀ ਸ਼ਿਕਾਇਤ ਹੈਗੀ ਆ। ਮੈਂ ਤੁਹਾਨੂੰ ਦਿਖਾਉਣਾ ਇੱਥੇ, ਆਹ ਦੇਖੋ, ਥੋੜੀ ਥੋੜੀ ਹਲਦੀ ਸਵੇਰੇ ਸਵੇਰੇ ਦਿਖਦੀ ਆ, ਸਵੇਰੇ ਸਵੇਰੇ ਹਲਦੀ ਦਿਖਦੀ ਹੈ। ਸਾਈਡਾਂ ਤੇ ਘੱਟ ਹੈ, ਬਾਹਰੋਂ ਦੇਖਣ ਨੂੰ ਨਹੀਂ ਲੱਗਦੀ ਹੈਗੀ, ਤੇ ਵਿੱਚ ਹੈਗੀ ਹੈ, ਬਾਹਲੀ ਜ਼ਿਆਦਾ ਵੀ ਨਹੀਂ ਹੈਗੀ, ਮਤਲਬ ਵਿੱਚ ਸ਼ਿਕਾਇਤ ਹੈਗੀ ਹੈ। ਇਸ ਕਰਕੇ ਆਪਾਂ ਅੱਜ ਹੀ ਸਪਰੇਅ ਕਰਤੀ ਬਈ ਅੱਜ ਹੀ ਸਪਰੇਅ ਕਰਨ ਦਾ ਇਰਾਦਾ ਬਣਾ ਲਿਆ ਵੀ ਬਿਮਾਰੀ ਜਿਹੜੀ ਉਹ ਅੱਗੇ ਨਾ ਵਧੇ। ਇਹ ਸਪਰੇਅ ਹੋਣ ਨਾਲ ਇਹ ਆ ਵੀ ਜਿੰਨੀ ਕੁ ਹੈਗੀ ਆ ਉਨੀ ਕੁ ਰਹੂਗੀ, ਉਦੋਂ ਅੱਗੇ ਨਹੀਂ ਵੱਧਦੀ। ਜਿਹੜੀ ਹੈਗੀ ਆ ਉਹ ਹੈ ਉਹ ਇੱਕ ਨਹੀਂ ਰਹੂਗੀ, ਉਹ ਨਹੀਂ ਹਟਦੀ ਹੈਗੀ। ਤੇ ਬਾਹਰਲੇ ਪਾਸੇ ਜਿਵੇਂ ਮੈਂ ਦੱਸਿਆ ਬਹੁਤ ਘੱਟ ਆ, ਕਿਤੇ ਵੀ ਛਿੱਟਾ ਨਹੀਂ ਹੈਗਾ ਮਾੜਾ ਮੋਟਾ ਵੀ ਕਿਤੇ, ਬਹੁਤ ਘੱਟ ਆ। ਆਹ ਦੇਖੋ, ਆਹ ਸੀਗਾ ਕਿਤੇ ਕਿਤੇ ਦਾਣਾ, ਆਹ ਸੀਗੇ ਕਿਤੇ ਕਿਤੇ ਡੋਡੀ ਦੀ ਸ਼ਿਕਾਇਤ ਹੈਗੀ ਆ। ਤੇ ਚਲੋ ਜੀ, ਹੁਣ ਪਾਈਪ ਦੀ ਵਾਰੀ ਆਪਣੀ ਆ ਗਈ। ਰਜੇਸ਼ ਮੂਹਰੇ ਲੰਘ ਗਿਆ ਤੇ ਹੁਣ ਮੈਂ ਲੈ ਕੇ ਚੱਲਿਆ ਪਾਈਪ ਤੇ ਕਰ ਲਈਏ ਸਪਰੇਅ ਸ਼ੁਰੂ ਫਿਰ। ਚਲੋ ਬਈ।
ਥੋੜੀ ਜਿਹੀ ਦੁਬਾਰਾ ਲੱਗੀ ਹੈ। ਚਲੋ ਜੀ, ਹੋ ਗਈ ਸਪਰੇਅ ਆਪਣੀ।
ਪਾਣੀ ਤਾਂ ਬਹੁਤ ਲਾਤਾ।
ਧੰਨਵਾਦ ਰਜੇਸ਼ ਦਾ ਜਿਹਨੇ ਸਪਰੇਅ ਕਰਾਤੀ। ਹਾਂ ਰਜੇਸ਼, ਤੇ ਬਾਬੇ ਦੀ ਕਿਰਪਾ ਨਾਲ
ਅੱਜ ਤਾਂ ਪੱਛੋਂ ਵੀ ਚੱਲ ਵੀ ਮੌਸਮ ਵੀ ਠੰਡਾ, ਕੱਲ ਗਰਮੀ ਜ਼ਿਆਦਾ ਸੀ।
ਹਾਂ, ਪੰਪ ਨੇ ਸਾਥ ਦੇ।
ਕੱਲ ਗਰਮੀ ਸੀ, ਐਤਕੀ ਪੰਪ ਵੀ ਪੂਰਾ ਜ਼ਬਰਦਸਤ ਚੱਲਿਆ ਲਗਾਤਾਰ। ਅੱਜ ਚੌ ਤੀਜਾ ਦਿਨ ਹੋ ਗਿਆ ਨਾ, ਅੱਜ ਤੀਜਾ ਦਿਨ ਲਗਾਤਾਰ ਪੰਪ। ਨਜ਼ਰ ਨਜ਼ਰ ਲੱਗ ਜਾਂਦੀ ਹੈ ਅੱਗੇ, ਪੰਪ ਤਾਂ ਅੱਗੇ ਵੀ ਸਾਥ ਦਿੰਦਾ, ਨਜ਼ਰ ਨਜ਼ਰ ਲੱਗ ਜਾਂਦੀ ਹੈ। ਤੇ ਯਾਰ ਬਾਕੀ ਸਾਰਾ ਕੁਝ ਵਧੀਆ। ਛੱਬੀ ਜੀਰੀ ਦਾ ਆਹ ਬੜਾ ਪੰਗਾ ਵੀ ਲੀਹਾਂ ਬਾਹਲੀਆਂ ਬੜੀਆਂ ਪੈਂਦੀਆਂ,
ਤੁਰਨਾ ਔਖਾ।
ਝਾੜ ਵੀ ਹੈਗਾ ਜਿਹੜਾ ਕੁਛ ਹੈਗਾ ਠੀਕ ਆ। ਨਿਸਰੀ ਜੀਰੀ ਲੀਹਾਂ ਦੇ ਲੋ ਕਿਵੇਂ ਪੈਂਦੀਆਂ ਨੇ। ਇਹ ਹੁਣ ਪਤਾ ਨਹੀਂ ਜੀਰੀ ਖੜੀ ਹੋਊ, ਪਤਾ ਨਹੀਂ ਨਹੀਂ। ਫਾਂਟਾਂ ਬਹੁਤ ਵੱਡੀਆਂ ਵੱਡੀਆਂ ਰੱਖ ਕੇ ਲਾਈਆਂ ਨੇ, ਪਰ ਫਿਰ ਵੀ ਬਚਾ ਬਚਾ ਕੇ ਵੀ ਪਾਣੀ ਵੱਧ ਲਾਉਣ ਦਾ ਕਾਰਨ ਇੱਕ ਤਾਂ ਦਵਾਈ ਸੀਗਾ, ਚਲੋ ਦਵਾਈ 'ਚ ਪਾਣੀ ਵੱਧ ਲਾਉਣਾ ਸੀ। ਦੂਜਾ ਕਾਰਨ ਇਹ ਵੀ ਸੀਗਾ ਵੀ ਹੌਲੀ ਤੁਰਾਂਗੇ ਤਾਂ ਧਿਆਨ ਨਾਲ ਤੁਰਿਆ ਜਾਊ। ਕਿਉਂ ਰਜੇਸ਼? ਧਿਆਨ ਨਾਲ ਤੁਰ ਕੇ ਵੀ ਫਿਰ ਲੀਹ ਪੈਂਦੀ ਆ।
ਟੁੱਟਦਾ ਨਹੀਂ ਨਾ।
ਧਿਆਨ ਨਾਲ ਤੁਰ ਕੇ ਵੀ ਆਹ ਦੇਖੋ ਲੀਹਾਂ ਕਿਵੇਂ ਪਈਆਂ ਇਹਦੇ ਵਿੱਚ, ਕੁਛ ਕੱਲ ਦੀਆਂ ਨੇ, ਕੁਛ ਅੱਜ ਦੀਆਂ। ਇੱਧਰਲੇ ਪਾਸੇ ਨਹੀਂ ਹੈਗੀਆਂ ਕਿਉਂਕਿ ਇਹ ਨਿਸਰਦੀ ਹੈ ਜੀਰੀ, ਇਹ 'ਚ ਨਿਸਾਰਾ ਹੋ ਰਿਹਾ। ਇੱਧਰ ਟੁੱਟਦੀ ਹੈ, ਮਤਲਬ ਇਹ ਜੀਰੀ ਜਿਹੜੀ ਇਹ ਇਹ ਇੱਧਰਲਾ ਪਾਸਾ, ਇਹ ਵੀਹ ਜੁਲਾਈ ਦੀ ਹੈ, ਆਹ ਗਿਆਰਾਂ ਬਾਰਾਂ ਜੁਲਾਈ ਦੀ ਹੈ। ਦਸ ਦਿਨ ਦਾ ਫਰਕ ਹੈ ਤੇ ਲੀਹਾਂ ਬਹੁਤ ਜ਼ਿਆਦਾ ਪੈਂਦੇ ਨੇ। ਆਹ ਚੀਜ਼ ਬਹੁਤ ਔਖਾ ਲੱਗਦਾ ਵੀ ਲੀਹ ਜਿਹੜੀ ਪੈਂਦੀ ਹੈ, ਲੀਹਾਂ ਨਹੀਂ ਪੈਣੀਆਂ ਚਾਹੀਦੀਆਂ, ਪਰ ਲੀਹਾਂ ਤਾਂ ਪੈਂਦੀਆਂ ਨੇ ਭਰਾਵੋ, ਇੱਕ ਤਾਂ ਜੀਰੀ ਸੰਘਣੀ ਲੱਗਦੀ ਹੈ, ਪਿੰਡਾਂ ਤੋਂ ਲਵਾਈ ਹੋਈ ਹੈ ਜੀਰੀ, ਸੰਘਣੀ ਨਹੀਂ ਲਾਉਂਦੇ ਤਾਂ ਫਿਰ ਝਾੜ ਨਹੀਂ ਬਣਦਾ। ਸੰਘਣੀ ਲਾ ਕੇ ਤੇ ਫਿਰ ਹੁਣ ਅੱਜ ਕੱਲ੍ਹ ਆ ਕੇ ਤੁਰਨਾ ਔਖਾ। ਪਰ ਇੱਕ ਗੱਲ ਇਹ ਵੀ ਹੈ, ਬਸ ਹੁਣ ਇਹ 'ਚ ਜਿਹੜੀ ਸਪਰੇਅ ਹੋਣੀ ਤੀ ਹੋ ਗਈ, ਹੁਣ ਇਸ ਤੋਂ ਬਾਅਦ ਕੋਈ ਸਪਰੇਅ ਨਹੀਂ ਕਰਦੇ। ਆ ਵੀ ਆਪਾਂ ਕੱਲ ਸਪਰੇਅ ਕਰੀ, ਅੱਜ ਦੂਜੀ ਲਗਾਤਾਰ ਡੋਡੀ ਦੀ ਸਪਰੇਅ ਕਰਤੀ। ਇੱਧਰਲੇ ਪਾਸੇ ਜਿਵੇਂ ਮੈਂ ਪਹਿਲਾਂ ਦੱਸਿਆ, ਇੱਧਰਲੇ ਪਾਸੇ ਜ਼ਿਆਦਾ ਅਟੈਕ ਸੀ, ਇੱਧਰ ਤਾਂ ਬਹੁਤ ਘੱਟ ਆ, ਕਿਤੇ ਕਿਤੇ ਪਤਾ ਨਹੀਂ ਅਗੇਤੀ ਹੈ ਤਾਂ ਕਰਕੇ ਨਹੀਂ ਹੈਗਾ। ਇੱਧਰਲੇ ਪਾਸੇ ਤਾਂ ਵਾਹਵਾ ਜ਼ਿਆਦਾ ਯਾਰ, ਮਤਲਬ ਕਿ ਇਹਦੇ ਨਾਲੋਂ ਜ਼ਿਆਦਾ, ਊਂ ਬਾਹਲਾ ਜ਼ਿਆਦਾ ਨਹੀਂ, ਇਹਦੇ ਇੱਧਰਲੇ ਖੇਤ ਨਾਲੋਂ ਆਹ ਖੇਤ 'ਚ ਜ਼ਿਆਦਾ ਡੋਡੀ ਆ। ਤੇ ਆਹ ਦੋ ਸਪਰੇਹਾਂ ਲਗਾਤਾਰ ਹੀ ਹੋ ਗਈਆਂ, ਇੱਕ ਇਹ ਵੀ ਡੋਡੀ ਦੀ ਉੱਲੀ ਵਾਲੀ ਉਹ ਸਪਰੇਅ ਆ, ਉੱਲੀ ਦਾ ਹੀ ਹੈਗਾ ਇੱਕ ਇਹ ਕੰਮ ਆ ਜਿਹੜਾ ਪੜਾਕਾ ਜਿਹਾ ਪੈਂਦਾ ਦਾਣੇ ਦਾ, ਹਲਦੀ ਰੋਗ ਆਉਂਦਾ। ਤੇ ਆਹ ਲੀਹਾਂ ਵਾਲਾ ਥੋੜਾ ਜਿਹਾ ਮਨ ਖਰਾਬ ਹੁੰਦਾ। ਜੇ ਆਪਾਂ ਕਿਰਾਏ ਤੇ ਕਰਾਉਣੀ ਹੋਵੇ ਫਿਰ ਤਾਂ ਬਾਹਲੀਆਂ ਜ਼ਿਆਦਾ ਲੀਹਾਂ ਪੈਣ, ਕਿਉਂਕਿ ਕਿਰਾਏ ਤੇ ਜਿਹੜੇ ਕਰਨ ਵਾਲੇ ਬੰਦੇ ਹੁੰਦੇ ਨੇ ਉਹਨਾਂ ਨੂੰ ਕਾਹਲੀ ਜ਼ਿਆਦਾ ਹੁੰਦੀ ਆ, ਉਹ ਛੇਤੀ ਛੇਤੀ ਕਰ ਦਿੰਦੇ ਨੇ ਸਪਰੇਅ, ਤੇ ਉਹਨਾਂ ਨੂੰ ਪੰਪ ਮੁੱਕਣ ਦਾ ਵੀ ਡਰ ਹੁੰਦਾ। ਆਪਾਂ ਨੇ ਪਾਣੀ ਇਹ ਬਾਹਲਾ ਜ਼ਿਆਦਾ ਪਾ ਰੱਖਿਆ ਸੀਗਾ ਵੀ ਪੰਪ ਮੁੱਕਣ ਵਾਲਾ ਕੋਈ ਕਾਰਨ ਨਾ ਹੋਵੇ ਵੀ ਪੰਪ ਕੱਲ੍ਹ ਵੀ ਕੱਲ੍ਹ ਪੂਰਾ ਪੂਰਾ ਪਾਣੀ ਸੀਗਾ, ਥੋੜ੍ਹਾ ਜਿਹਾ ਤੇਜ਼ ਤੁਰੇ ਸੀ ਕੱਲ੍ਹ, ਲੀਹਾਂ ਜ਼ਿਆਦਾ ਪਈਆਂ ਸੀ। ਅੱਜ ਤੁਰੇ ਹੌਲੀ ਆ, ਪਰ ਲੀਹ ਤਾਂ ਅੱਜ ਵੀ ਪਈ ਆ, ਪਰ ਹੌਲੀ ਤੁਰੇ ਆ। ਤੇ ਨਾਲ ਜਿਹੜਾ ਕੱਲ੍ਹ ਵਾਲੀ ਦਵਾਈ ਆਪਾਂ ਨੇ ਕਰੀਆਂ ਨੇ, ਕੱਲ੍ਹ ਵਾਲੀ ਦਵਾਈ ਦਾ ਰਿਜ਼ਲਟ ਵੀ ਨਾਲ ਦੀ ਨਾਲ ਹੀ ਦੇਤਾ ਦਵਾਈ ਦਾ। ਪਈ ਹੈ ਸੁੰਡੀ, ਆਹ ਸੁੰਡੀ ਉਲਟਾਈ ਪਈ ਹੈ, ਪਤਾ ਨਹੀਂ ਉਹਨੇ ਦਵਾਈ ਨੇ ਮਾਰਤੀ। ਕੋਰਾਜਨ ਖੈਰ ਇੰਨੀ ਛੇਤੀ ਤਾਂ ਨਹੀਂ ਕੰਮ ਕਰਦੀ ਲੱਗਦੀ, ਪਤਾ ਨਹੀਂ ਇਹ ਦਵਾਈ ਨੇ ਕੰਮ ਕਰਤਾ, ਪਤਾ ਨਹੀਂ ਇਹ ਕਹਿ ਲਓ ਵੀ ਉਮਰ ਹੋ ਗਈ ਸੀ ਸੁੰਡੀ ਦੀ। ਤਾਂ ਸਪਰੇਅ ਵਾਲਾ ਕੰਮ ਆਪਣਾ ਖਤਮ ਹੋ ਗਿਆ ਜੀ। ਤੇ ਜੀ ਤੇ ਸਪਰੇਹਾਂ ਆਪਾਂ ਬਾਬੇ ਦੀ ਕਿਰਪਾ ਨਾਲ ਬਸ ਜਿਹੜੀਆਂ ਕਰਨੀਆਂ ਸੀ ਕਰਤੀਆਂ, ਰੱਬ ਕਰੇ ਹੋਰ ਕਰਨ ਦੀ ਲੋੜ ਨਾ ਪਵੇ। ਤੇ ਚਲੋ ਹੁਣ ਕਰੀਏ ਪੈਪ ਇਕੱਠਾ। ਲਓ ਜੀ, ਪੈਪ ਕਰ ਲਿਆ ਇਕੱਠਾ ਆਪਾਂ ਨੇ ਤੇ ਹੋ ਗਿਆ ਰੈਡੀ ਕੰਮ। ਤੇ ਸੋਨੀ ਹਜੇ ਉਹ ਬੁੱਝੇ ਜੇ ਵੱਢਦਾ, ਜਿਹੜੇ ਮਾੜੇ ਮੋਟੇ ਜੇ ਮੰਡੂਏ ਦੇ ਬੁੱਝੇ ਸੀਗੇ। ਆ ਤੁਹਾਨੂੰ ਦਿਖਾਣਾ ਇੱਧਰ ਨੇੜੇ ਨੇ, ਆਹ ਵਾਲੇ ਬੁਰੇ ਜੇ ਲੱਗਦੇ ਨੇ, ਕੋਈ ਨੁਕਸਾਨ ਤਾਂ ਕੋਈ ਨਹੀਂ ਇਹਦਾ, ਅਗਲੇ ਸਾਲ ਬੀ ਨਾ ਖਿੰਡ ਜੇ ਤਾਂ ਕਰਕੇ ਸੋਹਣਾ ਲੱਗੂ ਖੇਤ ਸਾਫ਼ ਸਾਫ਼ ਜਿਹਾ। ਤੇ ਉਹ ਰਹਿੰਦੇ ਸੀ ਵੱਢਣੋਂ, ਉਹ ਵੱਢ ਗਿਆ ਤਾਂ ਸਪਰੇਅ ਅਸੀਂ ਹੁਣ ਅੱਜ ਤਿੰਨਾਂ ਜਣਿਆਂ ਨੇ ਕਰਤੀ, ਚੌਥਾ ਲਾਣੇਦਾਰ ਤੇ ਲਾਣੇਦਾਰ ਟਰੈਕਟਰ ਕੋਲੇ ਸੀ ਤੇ ਅਸੀਂ ਤਿੰਨਾਂ ਜਣਿਆਂ ਨੇ ਕਰਤੀ। ਕੱਲ੍ਹ ਵੀ ਆਪਾਂ ਨੇ ਤਿੰਨਾਂ ਨੇ ਕਰੀ ਆ, ਕੱਲ੍ਹ ਵੀ ਤਿੰਨਾਂ ਨੇ ਕਰਤੀ ਸੀ, ਪਰ ਕੱਲ੍ਹ ਸਵਰਾਜ ਸੀਗਾ, ਦੋ ਚਾਰ ਕਫਾਂਟਾਂ ਉਹਨੇ ਲਵਾਤੀਆਂ ਸੀਗੀਆਂ ਆਹ ਵਾਲੇ ਖੇਤ 'ਚ, ਕਿਉਂਕਿ ਲੰਬੀਆਂ ਵਾਲੀਆਂ ਸੀ। ਤੇ ਚਲੋ ਚੱਲੀਏ ਘਰ ਨੂੰ ਤੇ ਖਾਈਏ ਰੋਟੀ। ਸੋਨੀ ਹੋਣੀ ਆਉਣਗੇ ਮੋਟਰਸਾਈਕਲ ਤੇ, ਉਹ ਖੜਾ। ਚੱਲੀਏ ਵੀ ਅੜੀ। ਹਾਂਜੀ, ਆ ਗਏ ਜੀ ਖੇਤ। ਸਪਰੇਅ ਕਰਕੇ ਬਾਈ ਸੌਂ ਗਏ ਸੀ ਥੱਕ ਥੁੱਕ ਕੇ, ਤੇ ਫਿਰ ਉੱਠ ਕੇ ਚਾਹਾਂ ਚੂਹਾਂ ਪੀ ਕੇ ਰੋਟੀ ਖਾ ਕੇ ਦੁਪਹਿਰ ਦੀ। ਹੁਣ ਦੁਪਹਿਰ ਤੋਂ ਬਾਅਦ ਤਕਰੀਬਨ ਸਵਾ ਕੁ ਪੰਜ ਵੱਜ ਗਏ, ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਆ ਗਏ ਜੀ ਹਰਾ ਵੱਢਣ ਵਾਸਤੇ। ਤੇ ਇੱਧਰ ਮੈਂ ਕਿਹਾ ਟਾਂਡੀ ਦਿਖਾ ਦਈਏ ਤੁਹਾਨੂੰ ਵੀ ਜਿਹੜੀ ਮੱਕੀ ਆ ਉਹ ਬੀਜਤੀ ਆਪਾਂ ਨੇ। ਪਲਾਓ ਤੋਂ ਬਾਅਦ ਆਪਾਂ ਰੋਟਾਵੇਟਰ ਫੇਰ ਲਿਆ। ਰੋਟਾਵੇਟਰ ਦੀ ਕਲਿੱਪ ਮੈਂ ਲਾਉਣਾ, ਨਾਲ ਲਾਉਣਾ ਮੈਂ ਸੁਪਰ ਸੀਡਰ ਵਾਲੀਆਂ ਕਲਿੱਪਾਂ। ਰੋਟਾਵੇਟਰ ਦਾ ਸਵੇਰੇ ਫੇਰਤਾ ਸੀ ਤੇ ਸੁਪਰ ਸੀਡਰ ਨਾਲ ਜਿਹੜੀ ਮੱਕੀ ਆ ਉਹ ਬੀਜੀ ਆ ਸ਼ਾਮ ਨੂੰ, ਹਨੇਰਾ ਹੋ ਗਿਆ ਸੀ। ਤੇ ਬੰਟੀ ਵਾਲੇ ਟਰੈਕਟਰ ਨਾਲ ਮੱਕੀ ਬੀਜੀ ਆ। ਸੁਪਰ ਸੀਡਰ ਨਵਾਂ ਲਿਆਂਦਾ ਉਹਨੇ ਦਸ਼ਮੇਸ਼ ਵਾਲਾ ਅਮਰਗੜ੍ਹ ਵਾਲਿਆਂ ਦਾ, ਤੇ ਛਪੰਜਾ ਵੀ ਟਰੈਕਟਰ ਵੀ ਉਹਨੇ ਨਵਾਂ ਹੀ ਲਿਆਂਦਾ ਤੇ ਉਹਦੇ ਨਾਲ ਬੀਜੀ ਆਪਾਂ ਨੇ ਟਾਂਡੀ। ਤੇ ਉਹ ਪਹਿਲਾਂ ਤਾਂ ਤੁਸੀਂ ਦੋਏ ਕਲਿੱਪਾਂ ਦੇਖੋ, ਰੋਟਾਵੇਟਰ ਨਾਲ ਸਵੇਰੇ ਵਾਹਿਆ ਉਹ ਤੇ ਨਾਲ ਸੁਪਰ ਸੀਡਰ ਵਾਲੀ, ਦੋਨੇ ਕਲਿੱਪਾਂ ਦੇਖੋ, ਫੇਰ ਕਰਦਾ ਦੁਬਾਰੇ। ਲਓ ਜੀ, ਪਲਾਓ ਵਾਲੇ ਦੇ ਵਿੱਚ ਰੋਟਾਵੇਟਰ ਫੇਰਨ ਲੱਗ ਗਏ ਸੀ, ਆ ਚਾਰ ਕੁ ਗੇੜੇ ਦੇ ਤੇ ਮੈਂ। ਸੋਨੀ ਆ ਗਿਆ ਹੁਣ, ਉਹ ਲੱਗ ਗਿਆ ਫੇਰਨ। ਤੇ ਪਰਾਲੀ ਹਲੇ ਵੀ ਚਮਕ ਰਹੀ ਹੈ, ਜਿੰਨਾ ਕੈਮਰੇ ਦੇ ਵਿੱਚ ਸਾਫ਼ ਦਿਖ ਰਿਹਾ ਓਨਾ ਸਾਫ਼ ਨਹੀਂ ਹੈਗਾ ਖੇਤ ਜਿੰਨਾ ਚਾਹੀਦਾ। ਕਹਿ ਲਓ ਵੀ ਪਲਾਓ ਫੇਰ ਕੇ ਪੂਰਾ ਵਧੀਆ ਬਣਨਾ ਚਾਹੀਦਾ। ਜਾਂ ਤਾਂ ਇਹ ਕਹਿ ਲਓ ਵੀ ਸਾਨੂੰ ਪਲਾਓ ਫੇਰਨਾ ਨਹੀਂ ਆਇਆ ਸਹੀ ਤਰੀਕੇ ਨਾਲ, ਜਾਂ ਫਿਰ ਵੀ ਡੂੰਘਾ ਨਹੀਂ ਫੇਰਿਆ ਗਿਆ ਪਲਾਓ, ਜਾਂ ਕਹਿ ਲਓ ਵੀ ਮਲਚਰ ਫੇਰ ਕੇ ਉੱਪਰ ਦੀ ਇਹਦੇ ਰੋਟਾਵੇਟਰ ਫੇਰਨਾ ਸੀ, ਫੇਰ ਪਲਾਓ ਫੇਰਨੇ ਸੀਗੇ। ਉਹ ਕਈ ਚੀਜ਼ਾਂ ਨੇ ਹੁਣ। ਤੇ ਚਲੋ ਇੱਥੇ ਤਾਂ ਬੀਜਣੀ ਆ ਟਾਂਡੀ ਆਪਾਂ ਨੇ, ਤੇ ਸਰਜੂਗਾ ਆਪਣਾ ਸੁਪਰ ਸੀਡਰ ਨਾਲ ਟਾਂਡੀ ਬੀਜ ਦਿਆਂਗੇ ਆਪਾਂ ਇਹਦਾ ਅੱਜ। ਇਹ ਤਾਂ ਹੁਣ ਲੰਬੇ ਲੋਟ ਪਲਾਓ ਫੇਰਿਆ ਹੋਇਆ ਸਿੱਧਾ ਇਸ ਲੋਟ ਨੂੰ ਇੱਧਰ ਨੂੰ, ਤੇ ਇਸ ਲੋਟ ਟਰੈਕਟਰ ਲੈ ਕੇ ਜਾਂਦੇ ਆ ਤਾਂ ਖਾਲੀਆਂ ਪੈਂਦੀਆਂ ਨੇ, ਤਾਂ ਕਰਕੇ ਹੁਣ ਸੋਨੀ ਨੇ ਛੋਟੇ ਰੋਟ ਰੋਟਾਵੇਟਰ ਫੇਰਨਾ ਸ਼ੁਰੂ ਕਰਿਆ। ਦੋ ਗੇੜੇ ਪਹਿਲਾਂ ਮੈਂ ਵੀ ਦਿੱਤੇ ਸੀ। ਇੱਧਰ ਨੂੰ ਸਹੀ ਹੈ ਵੀ ਰੋਟਾਵੇਟਰ ਫੇਰ ਕੇ ਵੀ ਖਾਲੀ ਭਰ ਜਾਂਦੀ ਹੈ ਤੇ ਟਰੈਕਟਰ ਵੀ ਸੁਖਾਲਾ ਰਹਿੰਦਾ। ਉਧਰ ਨੂੰ ਖਾਲੀਆਂ ਰਹਿ ਜਾਂਦੀਆਂ ਨੇ ਵਿੱਚ ਵਿੱਚ, ਜਿਵੇਂ ਪਲਾਓ ਵਾਲੇ ਉੱਚੇ ਨੀਵੇਂ ਟਾਇਰ ਹੋ ਜਾਂਦੇ ਨੇ, ਪਲਾਓ ਵਾਲੀ ਖਾਲੀ 'ਚ ਟਾਇਰ ਪੈ ਜਾਂਦਾ, ਫਿਰ ਉੱਚਾ ਨੀਵਾਂ ਹੋ ਜਾਂਦਾ। ਘੱਟੋ ਘੱਟ ਦੋ ਵਾਰ ਤਾਂ ਫਿਰਨਾ ਹੀ ਚਾਹੀਦਾ ਰੋਟਾਵੇਟਰ। ਦੇਖਦੇ ਹਾਂ ਹੁਣ ਅੱਜ ਆਪਾਂ ਤਾਂ ਇੱਥੇ ਟਾਂਡੀ 'ਚ ਖੈਰ ਇੱਕ ਵਾਰੀ ਇਹ ਬਹੁਤ ਆ, ਇੱਕ ਵਾਰੀ ਫੇਰ ਕੇ ਅਗਲੀ ਵਾਰੀ ਵੀ ਕਹਿ ਲਓ ਸੁਪਰ ਸੀਡਰ ਫੇਰਨਾ, ਉਹ ਵੀ ਇਹਨੂੰ ਮਿਕਸ ਕਰ ਲੂਗਾ ਪਰਾਲੀ ਨੂੰ ਤੇ ਉਹ ਚੱਲ ਜਾਣਾ। ਹਾਂ ਜੀ, ਰੋਟਾਵੇਟਰ ਨਾਲ ਜਿੰਨਾ ਕੁ ਦਰੇੜਾ ਹੋਇਆ ਸੀ ਖੇਤ ਥੋੜਾ ਬਹੁਤਾ ਸਿਮਰ ਗਿਆ ਸੀ, ਤੇ ਬਾਕੀ ਸਮਾਰਤਾ ਸੁਪਰ ਸੀਡਰ ਨੇ। ਟਰੈਕਟਰ ਵੀ ਪੂਰਾ ਫੁੱਲ ਘੈਂਟ ਆ, ਪੂਰਾ ਦੱਬ ਕੇ ਡੂੰਘਾ ਰੱਖ ਕੇ ਵਾਹਿਆ ਬੰਟੀ ਨੇ। ਖੈਰ ਮੈਂ ਆਪ ਹੀ ਬੀਜਿਆ ਤੇ ਡੂੰਘਾ ਰੱਖ ਕੇ ਬੀਜਿਆ ਪੂਰਾ ਵਧੀਆ ਐਨ ਖੇਤ ਪੂਰਾ ਵਧੀਆ ਜਿਵੇਂ ਚਾਹੁੰਦੇ ਸੀ ਓਕਣੀ ਹੋ ਗਿਆ। ਤੇ ਪਰਾਲੀ ਪਰੂਲੀ ਕਿਤੇ ਦਿਖਦੀ ਨਹੀਂ ਹੈਗੀ, ਮਾੜਾ ਮੋਟਾ ਚਮਕਾਰਾ ਜਿਹਾ, ਤੇ ਖੇਤ ਪੂਰਾ ਵਧੀਆ ਬਣ ਗਿਆ। ਮੈਂ ਨੇੜਿਓਂ ਵੀ ਦਿਖਾ ਰਿਹਾ ਤੁਹਾਨੂੰ, ਬਿਲਕੁਲ ਸਾਫ਼ ਹੋ ਗਿਆ। ਤੇ ਮੱਕੀ ਆਪਾਂ ਨੇ ਬੀਜਤੀ, ਤਕਰੀਬਨ ਦਸ ਕਿਲੋ ਵਿੱਘੇ ਦਾ ਬੀ ਪਾਇਆ, ਚਾਲੀ ਕੁ ਕਿਲੋ ਬੀ ਪੈ ਗਿਆ ਆਪਣਾ ਥੈਲੀਆਂ ਦਾ। ਤੇ ਹੁਣ ਆਏ ਆਪਾਂ ਹਰਾ ਵੱਢਣਾ, ਨਾਲੇ ਖੂੰਜੇ ਰਲਾਉਣੇ ਸੀ, ਇੱਕ ਦੋ ਖੂੰਜੇ ਉੱਧਰ ਰਲਾ ਤੇ, ਇੱਕ ਆਹ ਖੰਭਾ ਰਲਾਇਆ ਤੇ ਇੱਕ ਆਹ ਖੰਭਾ ਰਲਾਉਂਦੇ ਹਾਂ। ਹੁਣ ਹਲੀ ਨਾਲ ਖੂੰਜੇ ਕੱਢਾਂਗੇ ਤੇ ਆਹ ਉਹ ਰਹਿੰਦਾ ਉਹ ਖੰਭਾ ਤੇ ਉਹ ਖੂੰਜਾ ਤੇ ਉਹ ਖੂੰਜਾ, ਇੱਕ ਆਹ ਸੈਂਟਰ ਜੇ ਜਾਂ ਦੈੜੀ ਜੀ, ਇਹ ਸਾਰੀਆਂ ਕਰਦੇ ਆ। ਤੇ ਖੇਤ ਪੂਰਾ ਵਧੀਆ ਬਣ ਗਿਆ ਟਾਂਡੀ ਵਾਲਾ। ਦਸ ਕਿਲੋ ਵਿੱਘੇ ਦਾ ਜਿਵੇਂ ਬੀ ਪਾਤਾ ਜੀ, ਉਹ ਹੋ ਗਿਆ ਆਪਣਾ।
ਕੰਮ ਇੱਕ ਨੰਬਰ, ਟਾਂਡੀ ਵਾਲਾ ਕੰਮ ਮੁੱਕ ਗਿਆ। ਖੂੰਜਾ ਐਨ ਸਮਾਰ ਕੇ ਖੇਤ ਵਾਂਗੂ ਪੂਰਾ ਵਧੀਆ ਸਾਫ਼ ਖੇਤ ਹੈ ਤੇ ਖੂੰਜਾ ਹੀ ਪੂਰਾ ਵਧੀਆ ਬਣਾ ਲਿਆ। ਤੇ ਹੁਣ ਇਹਨੂੰ ਗੁੱਡ ਕੇ, ਉਹ ਪਈ ਹੈ ਹਲੀ, ਤੇ ਉਹਦੇ ਨਾਲ ਆਪਾਂ ਖੁੱਡ ਕੱਢ ਦਿਆਂਗੇ। ਤੇ ਆਹ ਬੀਜੀ ਆਪਾਂ ਨੇ ਮੱਕੀ, ਆਹ ਮੱਕੀ ਹੈ, ਆਹ ਕੰਪਨੀ ਹੈ ਤੇ ਨੱਬੇ ਰੁਪਏ ਕਿਲੋ ਵੀ ਮਿਲਿਆ ਆਪਾਂ ਨੂੰ। ਆਹ ਮੱਕੀ ਬੀਜੀ ਆਪਾਂ ਨੇ ਟਾਂਡੀ ਤੇ ਆਹ ਖੇਤ ਵਿੱਚ ਬੀਜਿਆ ਗਿਆ। ਪੂਰਾ ਵਧੀਆ ਖੇਤ ਬਣ ਗਿਆ ਤੇ ਪੂਰਾ ਵਧੀਆ ਵਾਹਣ ਬਣ ਕੇ ਵਧੀਆ ਮੱਕੀ ਬੀਜੀ ਗਈ। ਤੇ ਹੋ ਤਾਂ ਹਨੇਰਾ ਗਿਆ ਸੀ ਰਾਤ, ਜਿਵੇਂ ਤੁਸੀਂ ਦੇਖਿਆ ਵੀਡੀਓ 'ਚ। ਤੇ ਹੁਣ ਬਸ ਹਰਾ ਵੱਢ ਲਈਏ, ਆ ਪਹਿਲਾਂ ਖੂੰਜੇ ਰਲਾ ਲਈਏ, ਫਿਰ ਹਰਾ ਵੱਢਾਂਗੇ। ਲਓ ਜੀ, ਸ਼ਾਮ ਹੋ ਗਈ। ਖੇਤ ਤੁਸੀਂ ਪਿੱਛੇ ਦੇਖ ਸਕਦੇ ਹੋ ਮੇਰੇ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਸੀ, ਹਰਾ ਹਰਾ ਵੱਢ ਲਿਆ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।